ਐਮਪੀ ਦੇ ਵਿੱਚ ਵੱਖਰੇ ਵੱਖਰੇ ਨਜ਼ਾਰੇ। ਆਹ ਹਿਰਨ ਤੁਰੇ ਜਾਂਦੇ ਆ ਤੇ ਇੱਧਰ ਅਸੀਂ ਹਾਥੀ ਕੱਢਣ ਲਈ ਰਾਹ ਬਣਾਉਂਦੇ ਆ ਤੇ ਰਾਹ ਵੀ ਆਪ ਨੂੰ ਹੀ ਬਣਾਉਣਾ ਪੈਂਦਾ ਵਾ। ਇਦਾਂ ਦਾ ਕੋਈ ਰਾਹ ਵਾ ਤੇ ਉਹ ਉੱਧਰ ਅਗਲੇ ਪਾਸੇ ਜਾਣੀ ਮਸ਼ੀਨ ਨਿਕਲ ਕੇ ਵਿੱਚੋਂ ਦੀ। ਆਹ ਡੈਮ ਆ, ਡੈਮ ਦੇ ਉੱਤੇ ਉੱਤੇ ਜਾਣੀ ਆ ਤੇ ਇਦਾਂ ਰਾਹ ਬਣਾ ਕੇ ਜਾਣਾ ਪੈਣਾ। ਅੱਜ ਆਪਾਂ ਧਨੀਏ ਤੇ ਚਾਲੂ ਕੀਤੀ ਆ, ਮਤਲਬ ਚਾਲੂ ਤਾਂ ਬੜੇ ਦਿਨਾਂ ਦੀ ਕੀਤੀ ਧਨੀਏ ਤੇ, ਵਿੱਚ ਵੀਡੀਓ ਮੈਂ ਬਣਾਈ ਨਹੀਂ। ਤੇ ਕੱਲ ਵੀ ਵੱਢਿਆ ਧਨੀਆ ਤੇ। ਅੱਜ ਮਹਾਰਾਜ ਦੀ ਕਿਰਪਾ ਨਾਲ ਧਨੀਏ 'ਚ ਚੱਲਣੀ ਆ, ਧਨੀਏ ਦਾ ਟਾਕਾ ਸਾਰਾ। ਤੇ ਕਈ ਬੰਦੇ ਹੁੰਦੇ ਆ ਵਿੱਚ ਨਜ਼ਰ ਲਾਉਣ ਵਾਲੇ, ਪਰ ਮਹਾਰਾਜ ਬਚਾਉਣ ਵਾਲਾ। ਕੋਈ ਨਹੀਂ, ਚਲੋ ਤੁਸੀਂ ਆਪਣਾ ਜ਼ੋਰ ਲਾਈ ਜਾਓ, ਅਸੀਂ ਮਹਾਰਾਜ ਦੇ ਆਸਰੇ ਆਪਣਾ ਜ਼ੋਰ ਲਾਈ ਜਾਂਦੇ ਆ, ਕੋਈ ਚੱਕਰ ਨਹੀਂਗਾ, ਮਹਾਰਾਜ ਜਾਣੀ ਜਾਣ ਆ। ਅੱਜ ਸਵੇਰ ਤੋਂ ਧਨੀਏ ਤੇ ਫੁੱਲ ਕੰਮ ਚੱਲਣ ਦਿਆ ਵਾ ਮਾਲਕ ਦੀ ਕਿਰਪਾ ਨਾਲ। ਤੇ ਅੱਗੇ ਮਸ਼ੀਨ ਚੌਕ ਹੋ ਗਈ ਸੀ ਤੇ ਉਹਦੀ ਵੀਡੀਓ ਨਹੀਂ ਬਣਾ ਪਾਏ, ਕੰਮ ਗਰਮਾ ਗਰਮੀ ਵਾਲਾ ਹੋ ਗਿਆ ਸੀ। ਸੋਨੀ ਫੋਰਮੈਨ ਹੋ ਗਿਆ ਸੀ ਗਰਮ ਥੋੜਾ ਜਿਹਾ ਨਾਲ ਦੇ ਨਾਲ, ਉਹਨੂੰ ਕਹਿੰਦਾ ਤੂੰ ਚੱਜ ਨਾਲ ਨਹੀਂ ਚਲਾ ਸਕਦਾ, ਤੇ ਉਹ ਫਿਰ ਗਰਮਾ ਗਰਮੀ ਦੇ ਚੱਕਰ 'ਚ ਵੀਡੀਓ ਰਹਿ ਹੀ ਗਈ ਫਿਰ ਆਪਣੀ। ਤੇ ਉਹ ਉੱਥੇ ਜੋ ਚੌਕ ਹੋਈ ਸੀ, ਉਹ ਢੇਰ ਜਿਹਾ ਲੱਗਾ ਜਿੱਥੇ। ਤੇ ਹੁਣ ਚੱਲੀ ਜਾਂਦੀ ਹੈ ਮਹਾਰਾਜ ਦੀ ਕਿਰਪਾ ਨਾਲ। ਧਨੀਆ ਹੀ ਵੱਢਣਾ ਵਾ ਤੇ ਰਾਤ ਨੂੰ ਵੱਢਣੀ ਆ ਕਣਕ। ਅੱਜ ਚੱਲੂਗੀ ਜਿੰਨੇ ਚਿਰ ਚੱਲਦੀ ਆ, ਅੱਜ ਨਹੀਂ ਡੱਕਣੀ। ਹਾਂਜੀ ਸਰ,
ਹਾਂਜੀ, ਬਿਲਕੁਲ ਚੱਲੂਗੀ ਸਰ, ਦਸ ਬਾਰਾਂ ਵਜੇ ਤੱਕ ਤਾਂ ਚੱਲੂਗੀ ਅੱਜ।
ਅੱਜ ਦਸ ਬਾਰਾਂ ਵਜੇ ਤੱਕ ਚਲਾਉਣੀ।
ਠੰਡ ਬਹੁਤ ਆ ਸਰਦਾਰ ਜੀ, ਝੂਠ ਨਹੀਂ ਮਾਰਨਾ, ਵੇਖੋ ਬਾਰਾਂ ਵਜੇ ਤੱਕ ਮਸਾਂ ਹੀ ਆ ਚੱਲੂਗੀ।
ਝੂਠ ਬੋਲਣ ਦੀ ਲੋੜ ਵੀ ਨਹੀਂ, ਬੰਦੇ ਆਹ ਖਲੋਤੇ ਮੋਟਰਸਾਈਕਲਾਂ ਵੇਖ ਲਓ, ਲੈਣ ਸਰ ਖਲੋਤੀਆਂ ਵਾ। ਅਗਲੇ ਪਹਿਲਾ ਨੰਬਰ ਲਾ ਕੇ ਖਲੋਤੇ ਕਿ ਸਾਡੀ ਵੱਢੋ। ਇੱਕ ਟਰਾਲੀ ਆਹ ਖਲੋਤੀ ਉੱਧਰ, ਇੱਕ ਆਹ ਖਲੋਤਾ ਆਇਆ ਖੜਿਆ, ਉਹ ਤਿੰਨ ਮੋਟਰਸਾਈਕਲਾਂ ਰੋਡ ਤੇ ਖੜੀਆਂ। ਤੇ ਆਪਣਾ ਝੂਠ ਵਾਲਾ ਕੰਮ ਹੀ ਨਹੀਂ। ਅਸੀਂ ਐਵੇਂ ਆਖੀਏ ਕਿ ਅਸੀਂ ਇੰਨੇ ਵੀ
ਇੱਕ ਹੋਰ ਆ ਗਿਆ, ਉਹ ਆ ਗਿਆ ਉਹ ਵੀ ਉਹਦੀ ਵੱਢਣੀ ਰਾਤ ਨੂੰ ਬਾਰਾਂ ਵਜੇ।
ਇੱਕ ਉਹ ਉਹ ਵੀਰ ਦੀ ਕਣਕ ਵੱਢਣੀ ਆ, ਬਾਕੀ ਧਨੀਏ ਵਾਲੇ ਆ, ਜਿਹੜਾ ਹੁਣ ਆਇਆ ਮੋਟਰਸਾਈਕਲ ਤੇ ਉਹਦੀ ਕਣਕ ਵੱਢਣੀ ਆ। ਤੇ ਉਹਨੂੰ ਅਸੀਂ ਰਾਤ ਦਾ ਕਿਹਾ, ਲੇਕਿਨ ਉਹ ਨਾਲ ਹੀ ਮਸ਼ੀਨ ਦੇ ਕਹਿੰਦਾ ਭਾਈ ਮੈਂ ਨਹੀਂ ਜਾਣਾ ਕਿਤੇ, ਕਹਿੰਦਾ ਮੈਂ ਧਨੀਏ ਤੋਂ ਜਿੱਦਾਂ ਵਿਹਲੀ ਹੋਈ ਮੈਂ ਆਪਣੇ ਖੱਤੇ 'ਚ ਲਵਾ ਦੇਣੀ ਆ।
ਤੇ ਨਾਲ
ਸ਼ਕਲ ਥੋੜੀ ਜਿਹੀ ਭੈੜੀ ਆ ਅੱਜ, ਕਿਉਂਕਿ ਅੱਜ ਧਨੀਏ 'ਚ ਵੜੇ ਰਹੇ ਆ, ਧੂੜ ਮਿੱਟੀ ਘਟਾ। ਕਹਿਣ ਦਾ ਭਾਵ ਹੈ ਕਿ ਦਿੱਕਤ ਕੋਈ ਨਹੀਂ ਸਾਨੂੰ ਇਦਾਂ, ਇਹੋ ਹੀ ਸਾਡਾ ਪੈਸਾ ਵਾ।
ਆ ਵੇਖੋ ਬੈੱਡ ਲੱਗਾ, ਵੇਖੋ ਸਰਾਣਾ ਵੀ ਰਾਜਾ ਮਹਾਰਾਜਾ ਵਾਲਾ ਸਰਾਣਾ ਲੱਗਾ।
ਹਾਂ, ਇਹੋ ਜਿਹਾ ਮਜ਼ਾ ਡਨਲਪ ਦੇ ਗੱਦਿਆਂ ਦਾ ਵੀ ਨਹੀਂ ਆਉਣਾ।
ਮੈਂ ਨਾ ਜਦੋਂ ਦੇ ਡਮਰੇ ਤੋਂ ਲੈ ਕੇ ਆਇਆ ਨੂੰ ਸੁੱਤਿਆ ਕਦੇ ਨਜ਼ਾਰਾ ਨਹੀਂ ਮਿਲਿਆ, ਗੱਦਾ ਕਿੱਡਾ ਨਜ਼ਾਰਾ।
ਅੱਜ ਆਪਾਂ ਲੈ ਜਾਣਾ ਨਾਲ ਉੱਥੇ, ਉੱਥੋਂ ਧਨੀਆ ਵੜਨਾ ਨਾ।
ਉੱਥੋਂ
ਅੱਜ ਅਸੀਂ ਆ ਖੜਨਾ ਧਨੀਆ ਵੱਢ ਕੇ ਉੱਥੋਂ ਨਾਲ, ਤੇ ਬੈੱਡ ਬਣਾਉਣਾ ਅਸੀਂ ਆਪਣਾ ਜਿੱਥੇ ਸੌਂਈਦਾ ਵਾ। ਹਾਲਾਂਕਿ ਮੈਂ ਤੇ ਮੰਜੇ ਤੇ ਸੌਂਦਾ ਵਾ। ਐ ਜਲਦੀ ਆਪਣੇ ਹੈਂ ਬੇਈਮਾਨੀ ਕੀ ਇੱਟਾਂ ਚੁੱਭਦੀਆਂ ਸੀ ਲੱਕ 'ਚ।
ਉਹਦਾ ਫੇਰ ਬਾਬਾ ਬੇਈਮਾਨੀ ਗਿਆ, ਬੇਈਮਾਨੀ ਖੇਡ ਗਿਆ ਉਹਦਾ ਬਾਬਾ।
ਤੁਸੀਂ ਤੁਸੀਂ ਕਹਿੰਦੇ ਨਹੀਂ ਇਕੱਠੇ ਨਹੀਂ ਸੌਣਾ।
ਜਿਹਦੇ ਸੌਂਦਾ ਸੀ ਭਾਊ ਬਾਬਾ ਮੰਜੇ ਲੱਦਣ ਨਹੀਂ ਦਿੰਦਾ ਸੀ, ਲੱਦ ਕੇ ਲਿਆਂਦੇ ਤੇ ਮੁੜ ਕੇ ਇੱਥੇ ਆ ਕੇ ਬੇਈਮਾਨ ਹੋ ਗਿਆ।
ਨਹੀਂ, ਆਪਾਂ ਤੇ ਗੱਦੇ ਮੰਗਾ ਕਹੇ ਸੀ, ਹੁਣ ਘਰਦਿਆਂ ਨੇ ਗੱਦੇ ਰੱਖੇ ਨਹੀਂ।
ਚਲੋ
ਮੈਂ ਤਾਂ ਮੰਗਾ ਕਿਹਾ ਸੀ ਗੱਦੇ ਦੋ ਤਿੰਨ, ਜਿਹੜੇ ਉਹ ਟੈਂਟ ਵਾਲੇ ਜਿਹੇ ਹੁੰਦੇ ਆ ਫੋਮ ਜੀ ਦੇ, ਹੈਗੇ ਵੀ ਆਪਣੇ ਕੋਲ। ਬਾਹਾਂ ਸੜ ਗਈਆਂ ਟੀ-ਸ਼ਰਟ ਪਾ ਪਾ ਕੇ, ਅੱਧੀ ਬਾਂਹ ਦੀ ਉੱਪਰੋਂ ਇਹ ਚਿੱਟੀਆਂ ਐਨ ਥੱਲੋਂ ਅੱਧੀ ਬਾਂਹ ਕਰਕੇ ਸੜ ਗਈਆਂ। ਚੱਲਿਆ ਅਸ਼ੋਕ ਨਗਰ, ਕਰਦਾ ਇਹਨਾਂ ਦਾ ਵੀ ਇਲਾਜ। ਆਪਾਂ ਚੱਲੇ ਆ ਜੀ ਅਸ਼ੋਕ ਨਗਰ, ਨਹਾ ਧੋ ਕੇ ਅਸ਼ੋਕ ਨਗਰ ਚੱਲੇ। ਇੱਕ ਤਾਂ ਕੀ ਮੋਟਰਸਾਈਕਲ ਦਿੱਕਤ ਕਰਨ ਦੀ ਆ, ਤੇ ਦੂਜਾ ਕੋਈ ਸਮਾਨ ਸਮੂਨ ਲੈਣਾ, ਚਾਰਜਰ ਚੂਰਜਰ ਲਿਆਉਣਾ ਸੀ ਕੰਬਾਈਨ ਵਾਸਤੇ। ਤੇ ਇੱਕ ਨਾਲੇ ਆਪਣਾ ਇੱਥੇ ਬਾਬਾ ਜੀ, ਬਾਬਾ ਬਲੀ ਸਿੰਘ ਜੀ ਆ, ਐਮਪੀ ਵਾਲੇ ਜਾਣਦੇ ਉਹਨਾਂ ਨੂੰ, ਉਹਨਾਂ ਦੇ ਦਰਸ਼ਨ ਕਰਨ ਜਾਣਾ ਸੀ। ਤੇ ਨਾਲੇ ਇੱਕ ਮੇਰਾ ਦੋਸਤ ਆ ਗਵਾਲੀਅਰ ਤੋਂ, ਉਹਦੀ ਅਸ਼ੋਕ ਨਗਰ ਮੇਲੇ ਡਿਊਟੀ ਲੱਗੀ ਆ। ਉਹ ਫੋਨ ਲਾਉਂਦਾ, ਕਹਿੰਦਾ ਆ ਜਾ ਮੇਲਾ ਮੂਲਾ ਵੇਖ ਲਈਏ। ਮੈਂ ਕਿਹਾ ਚੱਲ ਠੀਕ ਆ। ਹੁਣ ਚੱਲੇ ਆਪਾਂ ਲੈ ਕੇ ਬਾਈਕ, ਇੱਥੋਂ ਹੈਗਾ ਤੀਹ ਕਿਲੋਮੀਟਰ ਤੇ ਸਾਢੇ ਪੰਜ ਹੁੰਦਾ ਟਾਈਮ, ਤੇ ਆਪਾਂ ਰਮਾਨ ਨਾਲ ਜਾਣਾ, ਚਾਲੀ ਪੰਤਾਲੀ ਮਿੰਟ ਲੱਗ ਜਾਣੇ ਆ, ਰਮਾਨ ਨਾਲ ਜਾਵਾਂਗੇ। ਆਪਾਂ ਜੀ ਗੁਣੇ ਸੌਰੀ ਆਪਾਂ ਆਏ ਅਸ਼ੋਕ ਨਗਰ, ਅਸ਼ੋਕ ਨਗਰ ਇਸ ਟਾਈਮ ਆਹ ਮੇਲਾ ਲੱਗਾ ਸਾਹਮਣੇ। ਇਹ ਘੁੰਮ ਫਿਰ ਕੇ ਵਿਹਲੇ ਹੋ ਕੇ ਆਹ ਬੰਦੇ ਨੂੰ ਮਿਲਣਾ ਸੀ, ਇਹਦੇ ਕਰਕੇ ਆਇਆ ਮੈਂ ਅਸ਼ੋਕ ਨਗਰ। ਹੈਗਾ ਇਹ ਗਵਾਲੀਅਰ ਤੋਂ ਹੀ ਆ, ਤੇ ਆਹ ਮੇਲੇ 'ਚ ਦੀ ਡਿਊਟੀ ਲੱਗੀ ਆ ਤੇ ਬੰਗਰ ਲਵਾਏ। ਤੇ ਇਹ ਆਪਣਾ ਆੜੀ ਆ, ਐਮਪੀ ਪੁਲਿਸ ਦੇ ਵਿੱਚ ਜੌਬ ਕਰਦਾ ਵਾ, ਤੇ ਇਹਨੂੰ ਮਿਲਣ ਆਇਆ ਸੀ, ਨਾਲੇ ਮੈਂ ਸਮਾਨ ਸਮੂਨ ਲੈਣ ਆਇਆ ਸੀ। ਹੁਣ ਰੋਟੀ ਪੈਕ ਕਰਾ ਕੇ ਤੇ ਇਹਨੂੰ ਛੱਡ ਜਾਣਾ ਇੱਥੇ ਹੀ, ਇਹਦੀ ਡਿਊਟੀ ਆ ਮੇਲੇ 'ਚ ਆ ਸਾਹਮਣੇ। ਤੇ ਆਪਾਂ ਚੱਲ ਜਾਣਾ ਵਾ ਇੱਥੋਂ ਚਾਲੀ ਪੰਤਾਲੀ ਕਿਲੋਮੀਟਰ, ਤੇ ਬਾਕੇ ਬਾਅਦ ਫਿਰ ਇੱਕ ਦਿਨ ਫਿਰਾਂਗੇ।
तेरह सात तारीख को।
ਇਹ ਗਿਆਰਾਂ ਬਾਰਾਂ ਤਰੀਕ ਤੱਕ ਦੀ ਡਿਊਟੀ ਇੱਥੇ ਲੱਗੀ ਆ, ਤੇ ਆਪਾਂ ਸੱਤ ਅੱਠ ਨੂੰ ਜਾਣਾ ਗਵਾਲੀਅਰ ਵੱਲ ਨੂੰ, ਤੇ ਉਦੋਂ ਇੱਕ ਵਾਰੀ ਫੇਰ ਆਵਾਂਗੇ ਮਿਲਣ। ਤੇ ਨਾਲੇ ਇੱਥੇ ਬਾਬਾ ਜੀ ਨੂੰ ਵੀ ਮਿਲ ਕੇ ਆਏ ਆ, ਬਾਬਾ ਜੀ ਦੇ ਦਰਸ਼ਨ ਕਰਕੇ ਆਏ ਆ, ਪ੍ਰਸ਼ਾਦਾ ਪਾਣੀ ਛਕ ਕੇ ਆਏ ਬਾਬਾ ਜੀ ਦੇ ਘਰੋਂ।
ਤੇ ਉੱਥੇ ਵੀਡੀਓ ਨਹੀਂ ਨਹੀਂ ਬਣਾਈ ਕਿਉਂਕਿ ਕਈ ਇਹੋ ਜਿਹੀਆਂ ਚੀਜ਼ਾਂ ਨਹੀਂ ਬਣਾਈਦੀਆਂ। ਔਰ ਜ਼ਿੰਦਗੀ ਸੁਣ ਲਈ, ਤੁਮ ਸੁਣਾ ਦੇ ਕੁਛ।
बस बढ़िया भाई, अपना बचपन का मित्र, इससे मिलके बहुत अच्छा लगा। और क्या है,
ਇਕੱਠੇ ਇਕੱਠੇ ਪੜ੍ਹਦੇ ਰਹੇ ਅਸੀਂ ਸਕੂਲ ਦੇ, ਇਕੱਠੇ ਭੈਣ ਚੋ ਕੁੜੀਆਂ ਛੇੜਦੇ ਰਹੇ। ਨਹੀਂ, ਕੁੜੀ ਤੋਂ ਨਹੀਂ ਛੇੜੀ, ਜੇ ਬਾਤ ਹੈ ਕਾਏ ਕੁੜੀ ਨਹੀਂ ਜਿਹੜੀ ਬੱਚੋਂ ਦੀ ਜਿੰਨੀ ਮਰਜ਼ੀ ਕੀਤੀ ਹੋਵੇ।
गलत काम नहीं कर।
ਕਾਏ
सामने रह के बैटरी चार्ज।
ਕੋਚਿੰਗ ਕੀ ਯਾਦ ਹੈ ਮੇਰੇ ਨਾਲ ਬਿਨਾਂ ਮਤਲਬ ਮੇਰੇ ਲੜਦੇ। ਅਸੀਂ ਅਸੀਂ ਕੋਚਿੰਗ ਪੜ੍ਹਦੇ ਹੁੰਦੇ ਸੀ ਐਮਪੀ ਪੁਲਿਸ ਦੀ, ਤੇ ਅਸੀਂ ਨਾ ਜਾਣ ਕੇ ਇਹ ਜਿਹੜਾ ਏਰੀਆ 'ਚ ਰਹਿੰਦਾ ਪਿਸ਼ੋਰ ਤਰਾਇਆ ਵਾ, ਤੇ ਮੈਂ ਉਹਦੀ ਲੰਘ ਕੇ ਆਉਂਦਾ ਹੁੰਦਾ ਸੀ, ਤੇ ਇਹ ਜਾਣ ਕੇ ਕਹਿੰਦਾ ਕਿ ਪਿਸ਼ੋਰ ਤਰਾਓ ਨਿਕਲ ਕੇ ਬਤਾਈਏ ਅਗਰ ਹੈ ਤਾਂ ਸਰਦਾਰ ਤੋਂ। ਤੇ ਅਸੀਂ ਇੱਕ ਦੂਜੇ ਨੂੰ ਇਦਾਂ ਟੌਂਚ ਕਰਦੇ ਰਹਿਣਾ ਤੇ ਸਾਰਿਆਂ ਨੇ ਵੇਖਦੇ ਰਹਿਣਾ ਕਿ ਇਹ ਸਾਲੇ ਆਉਂਦੇ ਇਕੱਠੇ ਮੋਟਰਸਾਈਕਲ ਤੇ ਤੇ ਲੜਦੇ ਸਭ ਤੋਂ ਜ਼ਿਆਦਾ ਵਾ। ਤੇ ਅਸੀਂ ਇਦਾਂ ਸ਼ੁਗਲ ਮੇਲਾ ਕਰਦੇ ਰਹਿੰਦੇ, ਅਸੀਂ ਜਾਣ ਕੇ ਕਿਸੇ ਦਿਨ ਫੜ ਲੈਣਾ ਇੱਕ ਦੂਜੇ ਨੂੰ ਕਿ ਨਿਕਲ ਕੇ ਬਤਾ ਤੂੰ ਮੈਨੂੰ ਦਮ ਹੈ ਤਾਂ। ਮੋਨੂ ਮੋਨੂ ਆ ਵੀਡੀਓ ਕਾਲ ਲਾ ਲਈ ਘਰੇ।
अशोकनगर में कंपाइन चल रही है।
ਉਹ ਸਾਹਮਣੇ ਵੇਖੋ ਕਿਆ ਨਜ਼ਾਰਾ ਚੱਲਣ ਦਿਆ ਵਾ। ਸ਼ਕਤੀ ਵਾਟਰ ਪੀਤਾ ਹੋਇਆ ਵਾ ਤੇ ਰੋਡ ਤੇ ਲੰਮੇ ਪਿਆ, ਉਹਨੂੰ ਚੁੱਕ ਕੇ ਖੜਨਦੇ ਆ। ਆ ਮੇਲਾ ਮੇਲਾ ਲੱਗਾ, ਉਹਦੀਆਂ ਰੌਣਕਾਂ, ਮੇਲੇ ਦੀਆਂ ਰੌਣਕਾਂ ਵਾ ਉੱਥੇ। ਸ਼ਕਤੀ ਵਾਟਰ ਦਾ ਅਸਰ ਵੇਖੋ। ਰੋਟੀ ਲਈ ਆ ਪੈਕ ਕਰਾ ਤੇ ਸਮਾਨ ਵੀ ਕੁਝ ਮਿਲ ਗਿਆ, ਕੁਝ ਨਹੀਂ ਮਿਲਿਆ। ਤੇ ਹੁਣ ਮੈਂ ਜਾਣ ਡਿਆ ਵਾਂ ਵਾਪਸੀ। ਮੈਨੂੰ ਹੈਗਾ ਤੀਹ ਕਿਲੋਮੀਟਰ ਲੱਗ ਜਾਣਾ, ਚਾਲੀ ਪੰਤਾਲੀ ਮਿੰਟ ਲੱਗ ਜਾਣੇ ਆ ਇੱਥੋਂ ਜਾਂਦਿਆਂ ਨੂੰ। ਟਾਈਮ ਹੋ ਗਿਆ ਸਾਢੇ ਨੌ, ਦਸ ਵੱਜ ਜਾਣੇ, ਮਤਲਬ ਦਸ ਸਾਢੇ ਦਸ ਵੱਜ ਹੀ ਜਾਣੇ ਆ। ਪਿੰਡਾਂ ਵਾਲਾ ਰਾਹ ਵਾ, ਹੌਲੀ ਹੌਲੀ ਚੱਲਦੇ ਜਾਵਾਂਗੇ। ਤੇ ਮੌਸਮ ਹਾਲੇ ਵੀ ਠੰਡਾ, ਠੰਡ ਜਾਣ ਦਾ ਨਾਂ ਨਹੀਂ ਲੈਂਦੀ ਕੀ ਹੈ ਕੀ ਨਹੀਂ। ਤੇ ਇਹਨਾਂ ਟਾਈਮਾਂ 'ਚ ਪੂਰਾ ਐਨ ਸੇਕ, ਪਰ ਐਤਕੀ ਨਾਰਮਲ ਕੰਮ, ਨਾਰਮਲ ਕੀ ਠੰਡਾ। ਹਾਲੇ ਮੈਂ ਆਪਣੇ ਬਾਹਾਂ ਵਾਸਤੇ ਦਵਾਈ ਲੈਣੀ ਸੀ, ਉਹ ਨਹੀਂ ਲਈ। ਉਹ ਸਕਿਨ ਕਰੀਮ ਉਹ ਨਹੀਂ ਲਈ ਹਾਲੇ। ਵੇਖਾਂਗੇ ਟਾਈਮ ਕੱਢ ਕੇ ਇੱਕ ਅੱਧਾ ਦਿਨ ਵਿੱਚ ਫਿਰ ਗੇੜਾ ਮਾਰਾਂਗੇ ਬਾਬਾ ਜੀ ਕੋਲ ਵੀ ਹੁੰਦਾ ਫਿਰ। ਤੇ ਬਾਬਾ ਜੀ ਦੇ ਦਰਸ਼ਨ ਕਰਕੇ ਕਰੀ ਜਾਣ ਤੋਂ ਪਹਿਲਾਂ, ਤੇ ਇਹਨੂੰ ਵੀ ਮਿਲ ਕੇ ਇਹਦੀ ਵੀ ਡਿਊਟੀ ਲੱਗੀ ਬਾਰਾਂ ਤੇਰਾਂ ਤਰੀਕ ਤੱਕ। ਮੋਦੀ ਆਉਂਦਾ ਛੇ ਤੱਕ, ਉਹਦੇ 'ਚ ਇਹਦੀ ਡਿਊਟੀ ਲੱਗੀ ਆ। ਫਿਰ ਇੱਕ ਅੱਧਾ ਦਿਨ ਚੱਕਰ ਮਾਰਾਂਗੇ, ਫਿਰ ਇਹਦੇ ਕਮਰੇ ਕਮਰੇ ਤੇ ਜਾਵਾਂਗੇ। ਕੰਡ ਲਈ ਉੱਡਣ, ਕਿਉਂਕਿ ਥ੍ਰੈਸ਼ਰ, ਰੀਪਰ ਮਸ਼ੀਨਾਂ ਇਹ ਕੁਛ ਚੱਲਦਾ ਪਿਆ। ਤੇ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ।
ਤੇ ਲਾਗੇ ਵਿਆਹ ਸੀ, ਇੱਧਰ ਆ ਡੀਜੇ ਚੱਲਦਾ ਪਿਆ। ਜੇ ਪਤਾ ਹੁੰਦਾ ਤੇ ਮੈਂ ਰੋਟੀ ਲੈ ਕੇ ਨਾ ਆਉਂਦਾ, ਇੱਥੋਂ ਹੀ ਖਾ ਲੈਣੀ। ਚਲੋ ਕੋਈ ਨਹੀਂ, ਹੁਣ ਰੋਟੀ ਲਿਆਂਦੀ ਆ, ਹੁਣ ਖਾਵਾਂਗੇ। ਤੇ ਇਦਾਂ ਦਾ ਮਾਹੌਲ ਚੱਲ ਚੱਲੀ ਜਾਂਦਾ ਵਾ। ਗੱ- ਮਸ਼ੀਨ ਆਉਣ ਦੀ ਹੋਈ ਗੱਲ ਫੋਰਮੈਨ ਨਾਲ। ਮਸ਼ੀਨ ਆ ਗਈ ਹੈ ਜੀ, ਤੇ ਲਾਈਟਾਂ ਲੂਟਾਂ ਦਾ ਹਿਸਾਬ ਦਾ ਥੋੜਾ ਜਿਹਾ ਵਿਗੜਾ ਜਿਹਾ ਫਿਰਦਾ ਵਾ। ਡਬਰੇ ਜਾ ਕੇ ਕੰਮ ਕਰਾਵਾਂਗੇ, ਕਿਉਂਕਿ ਰਿਪੇਅਰ ਤੇ ਕਰਨੀ ਆ ਅਸੀਂ, ਤੇ ਸਰਦਾਰ ਜੀ ਨਹੀਂ ਕਹਿੰਦੇ ਅਸੀਂ ਆਪ ਕਰਾਂਗੇ। ਜੇ ਉਹ ਵਿੱਚੋਂ ਕਿਤੋਂ ਸੀਰੀਜ਼ ਹੋਈਆਂ ਫਿਰਦੀਆਂ ਵਾ, ਘੱਟ ਜਗਦੀਆਂ ਵੱਧ ਜਗਦੀਆਂ, ਆਪੇ ਹੀ ਘੱਟ ਜਾਂਦੀਆਂ ਵੱਧ ਜਾਂਦੀਆਂ। ਤੇ ਫਿਊਜ਼ ਫਿਆਜ ਲਿਆਂਦੇ ਮੈਂ ਅੱਜ ਨਵੇਂ ਪਾਵਾਂਗੇ। ਤੇ ਹੁਣ ਲੱਗੇ ਆ ਸਫਾਈ ਕਰਨ, ਤਾਈਓ ਉਧਰ ਲਈ ਜਾਂਦੇ ਆ। ਉੱਥੇ ਝਾੜ ਝੂੜ ਕੇ ਖਿਲਾਰਨਗੇ, ਸਾਫ਼ ਕਰਨਗੇ, ਫਿਰ ਇੱਥੇ ਲਿਆਉਣਗੇ।